ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਦੇਖਦੇ ਹਾਂ ਆਪਣੇ ਜੋ ਲੋਕ ਨੇ, ਆਪਣਾ ਸਮਾਜ ਆ, ਇੱਕ ਤਾਂ ਸੁਸਤੀ ਵੱਧ ਪੈਣ ਲੱਗ ਗਈ, ਇੱਕ ਮਤਲਬ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ, ਗੁੱਸਾ ਵੱਧ ਗਿਆ, ਥਕੇਵਾਂ ਹੁੰਦਾ, ਕਿਉਂਕਿ ਜਿਹੜਾ ਸਾਡਾ ਵਾਤਾਵਰਨ ਹੈ ਇਹ ਇੰਨਾ ਜ਼ਿਆਦਾ ਪ੍ਰਦੂਸ਼ਿਤ ਕਰ ਲਿਆ ਅਸੀਂ, ਮਤਲਬ ਕਿਉਂਕਿ ਇੱਕ ਤਾਂ ਤਾਪਮਾਨ ਵੱਧ ਰਿਹਾ, ਇੱਕ ਪ੍ਰਦੂਸ਼ਣ ਵੱਧ ਰਿਹਾ। ਉਹਦਾ ਨੁਕਸਾਨ ਇਹ ਆ ਵੀ ਸਾਡੇ ਸਾਹ ਤਾਂ ਅਸੀਂ ਹਵਾ 'ਚ ਲੈਣੇ ਆ ਅਤੇ ਹਵਾ ਸਾਨੂੰ ਦਿਖਦੀ ਨਹੀਂ ਹੈਗੀ, ਵੀ ਜਿਹੜੀ ਚੀਜ਼ ਅਸੀਂ ਦੇਖਦੇ ਨਹੀਂ, ਪਤਾ ਨਹੀਂ ਲੱਗਦਾ, ਮਹਿਸੂਸ ਹੁੰਦੀ ਆ, ਉਹ ਉਹਦੀ ਕੁਆਲਿਟੀ ਕੀ ਆ, ਵਧੀਆ ਜਾਂ ਘਟੀਆ, ਉਹ ਸਾਨੂੰ ਪਤਾ ਨਹੀਂ ਲੱਗਦਾ। ਸੋ ਆਪਾਂ ਬਾ ਫੋਰਨ ਜਾਂ ਬਾਹਰਲੇ ਮੁਲਕਾਂ ਨੂੰ ਦੇਖਦੇ ਹਾਂ ਜਿੱਥੇ ਰੁੱਖਾਂ ਦੀ ਗਿਣਤੀ ਵੱਧ ਆ, ਜਾਂ ਆਪਾਂ ਘੁੰਮਣ ਪਹਾੜਾਂ 'ਚ ਜਾਂਦੇ ਜਿੱਥੇ ਰੁੱਖ ਵੱਧ ਹੋਣ, ਤਾਂ ਉੱਥੇ ਸਰੀਰ ਆ ਜਿਹੜਾ ਉਹ ਹਿੰਮਤ, ਚੁਸਤੀ, ਫੁਰਤੀ ਜ਼ਿਆਦਾ ਵੱਧ ਜਾਂਦੀ ਆ। ਕਾਰਨ ਹੁੰਦਾ ਵੀ ਸ਼ੁੱਧ ਹਵਾ, ਸ਼ੁੱਧ ਆਕਸੀਜਨ। ਅਤੇ ਸਾਨੂੰ ਤਾਂ ਲੱਗਦਾ ਜੇ ਅਸੀਂ ਬਿਮਾਰ ਹੋ ਗਏ ਤਾਂ ਡਾਕਟਰ ਹੈਗੇ ਨੇ। ਕਸਰਤ ਕਰਨਾ ਵੀ ਸਾਡੇ ਉਹਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਸਮਾਜ 'ਚੋਂ। ਲੋਕਾਂ ਨੂੰ ਆਰਾਮ ਪ੍ਰਸਤੀ ਹੋ ਗਈ, ਹਰੇਕ ਕੰਮ ਆਪਣੇ ਵਰਕਰ ਤੋਂ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨੌਕਰ ਤੋਂ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਅਤੇ ਵਧੀਆ ਖਾਣਾ, ਜਦੋਂ ਖਾਣਾ ਵਧੀਆ ਖਾਵਾਂਗੇ ਫਿਰ ਉਹਨੂੰ ਪਚਾਉਣ ਲਈ ਕਸਰਤ ਘੱਟ ਹੋਣੀ ਆ, ਤਾਂ ਸਰੀਰ 'ਤੇ ਮੋਟਾਪਾ ਆਉਂਦਾ। ਅਤੇ ਸਭ ਤੋਂ ਮੇਨ ਜ਼ਰੂਰੀ ਹੈ ਸ਼ੁੱਧ ਹਵਾ। ਜੇ ਆਪਾਂ ਸ਼ੁੱਧ ਹਵਾ 'ਚ ਸਾਹ ਲੈਂਦੇ ਹਾਂ ਤਾਂ ਸਾਨੂੰ ਥਕੇਵਾਂ ਨਹੀਂ ਹੋਣਾ, ਅਸੀਂ ਜ਼ਿਆਦਾ ਹਿੰਮਤ ਨਾਲ ਕੰਮ ਕਰ ਸਕਦੇ ਹਾਂ। ਅਤੇ ਅੱਜ ਸਮੇਂ ਦੀ ਲੋੜ ਵੀ ਆ, ਕਿਉਂਕਿ ਹੁਣ ਤਾਪਮਾਨ ਆਪਣਾ ਬਹੁਤ ਜ਼ਿਆਦਾ ਵੱਧ ਰਿਹਾ। ਹੁਣ ਹਰੇਕ ਨੂੰ ਹੀ ਪਤਾ ਲੱਗ ਰਿਹਾ ਵੀ ਗਰਮੀ ਕਿਉਂ ਵੱਧ ਰਹੀ ਹੈ। ਕਿ ਜਿਵੇਂ ਆਪਾਂ ਨੂੰ ਲੱਗਦਾ ਵੀ ਅਸੀਂ ਏ ਸੀ ਦਾ ਸਹਾਰਾ ਲਵਾਂਗੇ, ਪਰ ਉਹਦੀ ਵੀ ਮਸ਼ੀਨਰੀ ਦੀ ਵੀ ਕੋਈ ਲਿਮਟ ਹੁੰਦੀ ਆ ਵੀ ਇਹ ਤੋਂ ਬਾਅਦ ਇਹਦੇ ਹੱਥ ਖੜ੍ਹੇ ਹੋ ਜਾਣੇ ਆ। ਸੋ ਸਭ ਤੋਂ ਜ਼ਰੂਰੀ ਆ ਅਸੀਂ ਆਪਣੇ ਵਾਤਾਵਰਨ ਨੂੰ ਬਚਾਈਏ, ਰੁੱਖ ਲਾਈਏ। ਰੁੱਖ ਲਾਉਣ ਨਾਲ ਸਾਨੂੰ ਜ਼ਿਆਦਾ ਲਾਭ ਮਿਲਣਾ। ਅਤੇ ਪੁਰਾਣੇ ਸਮੇਂ 'ਚ ਰੁੱਖ ਬਹੁਤ ਜ਼ਿਆਦਾ ਹੁੰਦੇ ਸਨ, ਲੋਕਾਂ ਦੇ ਵਿੱਚ ਸਾਹ ਦੀ ਜੋ ਸਮੱਸਿਆ ਸੀਗੀ ਉਹ ਵਧੀਆ ਸੀਗੀ, ਮਤਲਬ ਉਹਨਾਂ ਨੂੰ ਪ੍ਰੋਬਲਮ ਨਹੀਂ ਤੀ ਆਉਂਦੀ ਅਤੇ ਮਜ਼ਬੂਤ ਸੀਗੇ ਲੋਕ। ਜਦੋਂ ਮਜ਼ਬੂਤ ਹੁੰਦੇ ਆ ਤਾਂ ਸ਼ੁੱਧ ਹਵਾ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਉਹ ਹਵਾ ਆਪਾਂ ਨੂੰ ਰੁੱਖਾਂ ਤੋਂ ਮਿਲਣੀ ਆ। ਹੁਣ ਆਪਣੇ ਮਸ਼ੀਨਰੀ ਵੱਧ ਰਹੀ ਆ, ਰੁੱਖ ਘੱਟ ਰਹੇ ਨੇ। ਰੁੱਖ ਕਿਵੇਂ ਘੱਟ ਰਹੇ ਨੇ? ਜਦ ਲੋੜ ਤੋਂ ਵੱਧ ਮਸ਼ੀਨਰੀ ਵੱਧ ਜਾਂਦੀ ਹੈ ਤਾਂ ਉਸ ਏਰੀਏ ਦੇ ਵਿੱਚ ਸਰਕਾਰ ਨੂੰ ਸੜਕਾਂ ਦਾ ਵਿਕਾਸ ਕਰਨਾ ਪੈਂਦਾ। ਜਦੋਂ ਸੜਕ ਦਾ ਵਿਕਾਸ ਹੋ ਜਾਂਦਾ ਤਾਂ ਉਸ ਏਰੀਏ ਦੀ ਸੜਕ ਦੇ ਸਾਰੇ ਰੁੱਖ ਵੱਢੇ ਜਾਂਦੇ ਨੇ ਅਤੇ ਨਵੇਂ ਰੁੱਖ ਕਿੱਥੇ ਲੱਗੇ ਨੇ ਜਾਂ ਨਾ ਲੱਗੇ ਉਹਦੀ ਕੋਈ ਗੱਲਬਾਤ ਨਹੀਂ ਹੁੰਦੀ ਵੀ ਰੁੱਖ ਲਾਏ ਗਏ ਨੇ ਜਾਂ ਪੱਟ ਕੇ ਹੋਰ ਥਾਂ ਚਲੇ ਗਏ। ਹੁਣ ਤੱਕ ਦੀਆਂ ਆਪਣੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ ਵੀ ਇੰਨੇ ਰੋਡ ਵੱਡੇ ਬਣ ਗਏ ਅਤੇ ਇੰਨੇ ਰੁੱਖ ਕੱਟੇ ਗਏ। ਮਸ਼ੀਨਰੀ ਵੱਧ ਰਹੀ ਆ, ਰੁੱਖ ਘੱਟ ਰਹੇ ਨੇ। ਖੇਤਾਂ ਵਿੱਚ ਵੀ ਸਾਨੂੰ ਲੱਗਦਾ ਸਾਡੀ ਮਸ਼ੀਨਰੀ ਨੂੰ, ਸਾਡੀ ਕੰਬਾਈਨ ਨੂੰ ਰੁੱਖਾਂ ਤੋਂ ਅੜਿੱਕਾ ਲੱਗ ਰਿਹਾ, ਸੋ ਖੇਤਾਂ 'ਚ ਵੀ ਰੁੱਖ ਘੱਟ ਰਹੇ ਨੇ।
ਬਾਕੀ ਜਿਹੜੇ ਰੁੱਖ ਲਾਏ ਜਾ ਰਹੇ ਨੇ ਉਹ ਸਾਡੇ ਪੁਰਾਤਨ ਬਜ਼ੁਰਗਾਂ ਵਾਲੇ ਨਹੀਂ ਹੁੰਦੇ, ਨਵੀਂ ਨਵੇਂ ਮਤਲਬ ਨਵੇਂ ਢੰਗ ਦੇ ਜਿਹੜੇ ਨੈਗੇਟਿਵ ਐਨਰਜੀ ਜਾਂ ਉਸ ਤਰ੍ਹਾਂ ਦੇ ਰੁੱਖ ਨੇ, ਜਿਹਨੂੰ ਗਊ ਜਾਂ ਬੱਕਰੀ ਵੀ ਨਹੀਂ ਖਾਂਦੀ, ਉਹ ਰੁੱਖ ਬੀਜਿਆ ਜਾਂਦਾ ਤਾਂ ਉਹ ਪੰਛੀਆਂ ਦੇ ਵੀ ਕਿਸੇ ਕੰਮ ਦਾ ਨਹੀਂ ਹੁੰਦਾ। ਸੋ ਸਾਡੇ ਜਿਹੜੇ ਬਜ਼ੁਰਗ ਸਨ, ਉਹਨਾਂ ਵੱਲੋਂ ਲਾਏ ਗਏ ਰੁੱਖ ਇੱਕ ਵਿਰਾਸਤੀ ਰੁੱਖ ਸਨ, ਉਹਨਾਂ ਨੂੰ ਬਚਾਉਣਾ ਜ਼ਰੂਰੀ ਹੈ। ਸੋ ਆਪਾਂ ਉਹਨਾਂ ਰੁੱਖਾਂ ਨੂੰ ਲਗਾਇਆ ਕਰੀਏ। ਸਭ ਤੋਂ ਵੱਡਾ ਉਹਨਾਂ ਦਾ ਲਾਭ ਹੈ ਵੀ ਘੱਟ ਪਾਣੀ ਨਾਲ ਹੋ ਜਾਂਦੇ ਨੇ। ਜਿਹੜੀ ਚੀਜ਼ ਘੱਟ ਪਾਣੀ ਨਾਲ ਹੋ ਜਾਂਦੀ ਉਹ ਸਾਡੀ ਦੇਸੀ ਚੀਜ਼ ਮੰਨੀ ਜਾਂਦੀ ਹੈ। ਸੋ ਰੁੱਖ ਹੀ ਸਭ ਤੋਂ ਜ਼ਰੂਰੀ ਨੇ ਅਤੇ ਉਹ ਜੇ ਰੁੱਖ ਹੋਣਗੇ ਸਭ ਤੋਂ ਪਹਿਲਾਂ ਅਸੀਂ ਸਾਹ ਲੈਣਾ। ਭੋਜਨ ਤੋਂ ਬਿਨਾਂ ਅਸੀਂ ਵਰਤ ਰੱਖ ਸਕਦੇ ਹਾਂ, ਇੱਕ ਦਿਨ ਸਾਰ ਲਾਂਗੇ, ਦੋ ਦਿਨ ਸਾਰ ਲਾਂਗੇ, ਪਰ ਹਵਾ ਤੋਂ ਬਿਨਾਂ ਸਾਡਾ ਪਲ ਵੀ ਨਹੀਂ ਸਰਨਾ। ਆਪਾਂ ਰੋਡ 'ਤੇ ਦੇਖੋ ਵੀ ਕਿੰਨੀ ਮਸ਼ੀਨਰੀ ਚੱਲ ਰਹੀ ਹੈ, ਹਰੇਕ ਮਸ਼ੀਨਰੀ ਵਿੱਚੋਂ ਧੂੰਆਂ ਨਿਕਲਦਾ, ਉਹ ਧੂੰਆਂ ਕਿਹੜਾ ਸਾਹ ਲੈਣ ਯੋਗ ਹੁੰਦਾ। ਅਤੇ ਮਸ਼ੀਨਰੀ ਵਧਣ ਨਾਲ, ਇੰਡਸਟਰੀ ਵਧਣ ਨਾਲ, ਮੰਨ ਲਓ ਇੱਕ ਗੱਡੀ ਆ, ਉਹਦੇ ਵਿੱਚੋਂ ਕਾਰ ਆ, ਉਹਦੇ ਵਿੱਚ ਧੂੰਆਂ ਵੀ ਨਿਕਲ ਰਿਹਾ ਅਤੇ ਏ ਸੀ ਲੱਗਿਆ ਬਾਹਰ, ਹੀਟ ਵੀ ਨਿਕਲ ਰਹੀ ਆ, ਗਰਮੀ ਵੱਧ ਰਹੀ ਹੈ, ਮਾਹੌਲ 'ਚ ਵਾਤਾਵਰਨ ਆਪਣਾ ਜ਼ਿਆਦਾ ਗਰਮ ਹੋ ਰਿਹਾ। ਸੋ ਆਪਾਂ ਨੂੰ ਰੁੱਖਾਂ ਨੂੰ ਬਹੁਤ ਜ਼ਿਆਦਾ ਲਾਉਣ ਦੀ ਜ਼ਰੂਰਤ ਹੈ। ਜੇ ਆਪਾਂ ਨੂੰ ਲੱਗਦਾ ਵੀ ਇਹ ਇਸ ਕੰਮ ਲਈ ਕੋਈ ਮਦਦ ਕਰੂਗਾ ਜਾਂ ਕੋਈ ਸਕੀਮ ਆਊ, ਸੋ ਇਹ ਨਹੀਂ ਆਉਣੀ। ਆਪਾਂ ਨੂੰ ਜਿਹੜਾ ਵਾਤਾਵਰਨ ਆਪਣਾ ਪੰਜਾਬ ਦਾ, ਆਪਾਂ ਨੂੰ ਆਪ ਬਚਾਉਣਾ ਪੈਣਾ। ਅਤੇ ਰੁੱਖ ਲਾਵਾਂਗੇ, ਰੁੱਖ ਦੇ ਸੌ ਸੁੱਖ ਨੇ, ਫਲ ਵੀ ਮਿਲਦਾ ਅਤੇ ਪੰਛੀਆਂ ਨੂੰ ਸਹਾਰਾ ਮਿਲਦਾ ਅਤੇ ਉਹਦੇ ਥੱਲੇ ਆਪਣਾ ਜਦੋਂ ਬਰਸਾਤਾਂ ਹੁੰਦੀਆਂ ਨੇ ਆਪਾਂ ਹਰੇਕ ਤਰ੍ਹਾਂ ਦੀ ਫਸਲ ਬੀਜ ਸਕਦੇ ਹਾਂ। ਅਤੇ ਇਸ ਜਿਹੜੀ ਆਪਣੀ ਇਹ ਖੇਤੀ ਆ ਕੁਦਰਤੀ ਖੇਤੀ, ਇਹ ਕੁਦਰਤ ਨਾਲ ਘੱਟ ਤੋਂ ਘੱਟ ਛੇੜਛਾੜ ਕਰਕੇ ਕੀਤੀ ਜਾ ਰਹੀ ਹੈ। ਅਤੇ ਸਾਡੇ ਜਿੰਨੇ ਵੀ ਖੇਤ ਵਿੱਚ ਰੁੱਖ ਨੇ, ਇਹ ਸਭ ਤੋਂ ਘੱਟ ਪਾਣੀ ਨਾਲ ਹੋਣ ਵਾਲੇ ਰੁੱਖ ਨੇ, ਮਤਲਬ ਨਾ ਮਾਤਰ ਪਾਣੀ ਨਾਲ ਇਹ ਹੋ ਜਾਂਦੇ ਨੇ। ਕੁਦਰਤੀ ਖੇਤੀ 'ਚ ਜਿਹੜਾ ਹੁਣ ਤੱਕ ਦਾ ਮੇਰਾ ਰਿਜ਼ਲਟ ਹੈ, ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਇਸ ਖੇਤ ਵਿੱਚ ਪਾਣੀ ਦੀ ਜੇ ਜ਼ਰੂਰਤ ਪੈਂਦੀ ਹੈ ਤਾਂ ਆਹ ਜਿਹੜੇ ਹੁਣ ਦਿਨ ਚੱਲ ਰਹੇ ਨੇ ਅਪ੍ਰੈਲ, ਮਈ, ਜੂਨ, ਜਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਟੋਟਲੀ ਪਾਣੀ ਦੀ ਜ਼ਰੂਰਤ ਖਤਮ ਹੋ ਜਾਂਦੀ ਹੈ। ਸੋ ਜਿੰਨੇ ਰੁੱਖ ਵੱਧ ਹੋਣਗੇ ਉਨੀ ਆਪਣੇ ਸਾਹ ਪ੍ਰਣਾਲੀ ਵਧੀਆ ਹੋ ਜੂ, ਅਸੀਂ ਬਿਮਾਰ ਨਹੀਂ ਹੋਵਾਂਗੇ। ਜੇ ਅਸੀਂ ਸੋਚਦੇ ਅਸੀਂ ਬਿਮਾਰ ਹੋ ਗਏ ਤਾਂ ਡਾਕਟਰ ਹੈਗੇ ਨੇ, ਤਾਂ ਫਿਰ ਉੱਥੇ ਵੀ ਲੱਖਾਂ ਰੁਪਈਆ ਚਾਹੀਦਾ। ਇੱਕ ਤਾਂ ਸਿਹਤ ਖਰਾਬ ਹੁੰਦੀ ਹੈ, ਇੱਕ ਲੱਖਾਂ ਰੁਪਈਆ, ਅੰਤਾਂ ਦੇ ਰੋਗ, ਹਰੇਕ ਘਰੇ ਮਰੀਜ਼ ਪੈਦਾ ਹੋ ਗਿਆ। ਨਾ ਸਾਡਾ ਖਾਣਾ ਸ਼ੁੱਧ ਆ, ਨਾ ਸਾਡੀ ਹਵਾ ਸ਼ੁੱਧ ਆ, ਨਾ ਸਾਡਾ ਪਾਣੀ ਵੀ ਅਸੀਂ ਤੰਦਰੁਸਤ ਕਰੀ ਜਾਂਦੇ ਹਾਂ, ਕਿਉਂਕਿ ਸਾਨੂੰ ਲੱਗਦਾ ਵੀ ਸਾਤੋਂ ਵੱਧ ਸਿਆਣਾ ਕੋਈ ਨਹੀਂ। ਜੇ ਪੰਛੀ ਨੇ ਕੁਦਰਤ 'ਚ ਰਹਿੰਦੇ ਨੇ ਤਾਂ ਇਹ ਬਿਮਾਰ ਵੀ ਨਹੀਂ ਹੁੰਦੇ। ਅਸੀਂ ਬਿਮਾਰ ਹਾਂ, ਤਰ੍ਹਾਂ ਤਰ੍ਹਾਂ ਦੀਆਂ ਮਾਨਸਿਕ ਬਿਮਾਰੀਆਂ ਆ ਗਈਆਂ। ਅਸੀਂ ਸਿਰਫ ਇੱਕ ਉਹ ਚੀਜ਼ ਮਗਰ ਭੱਜੇ ਹੋਏ ਹਾਂ, ਪੈਸੇ ਮਗਰ। ਸਾਨੂੰ ਭੱਜਣਾ ਚਾਹੀਦਾ ਸੀਗਾ ਸਿਹਤ ਮਗਰ। ਸਿਹਤ ਹੀ ਲੰਬਾ ਸਮਾਂ ਸਾਥ ਦੇ ਸਕਦੀ ਹੈ। ਜੇ ਪੈਸਾ, ਤੁਸੀਂ ਬਿਮਾਰ ਹੋ ਜਾਂ ਘਰ 'ਚ ਮਰੀਜ਼ ਆ, ਤਾਂ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਸਾਨੂੰ ਸ਼ੁੱਧ ਭੋਜਨ ਪੈਦਾ ਕਰੀਏ, ਕੁਦਰਤੀ ਖੇਤੀ ਅਪਣਾਈਏ, ਕਨਾਲ ਅੱਧੀ ਕਨਾਲ ਜਾਂ ਜਿੰਨੀ ਵੀ ਜਗ੍ਹਾ ਜੇ ਕਿਸੇ ਕੋਲ ਪਲਾਟ ਆ ਮੰਨ ਲਓ ਇੱਕ ਤੁਸੀਂ ਗਮਲੇ ਦੇ ਵਿੱਚ ਮਿਰਚ ਦਾ ਬੂਟਾ ਲਾ ਲੈਂਦੇ ਆ ਤਾਂ ਤੁਸੀਂ ਜ਼ਹਿਰ ਮੁਕਤ ਮਿਰਚ ਤਾਂ ਖਾ ਸਕਦੇ ਹੋ। ਉਹ 'ਤੇ ਕਿੰਨੀ ਕੁ ਮਿਹਨਤ ਆਉਣੀ ਹੈ। ਇੱਕ ਗਮਲੇ 'ਚ ਪੁਦੀਨੇ ਦਾ ਟਾਹਣੀਆਂ ਜੜ੍ਹਾਂ ਦੱਬ ਲਓ ਤਾਂ ਚਟਣੀ ਜੋਗਾ ਪੁਦੀਨਾ ਵੀ ਹੋ ਜਾਂਦਾ। ਸੋ ਆਪਾਂ ਨੂੰ ਆਪਣਾ ਭੋਜਨ ਖੁਦ ਪੈਦਾ ਕਰਨਾ ਚਾਹੀਦਾ, ਜ਼ਹਿਰ ਮੁਕਤ ਕਰੀਏ। ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਜਿਹੜੇ ਕਿਸਾਨ ਖੁਦ ਪੈਦਾ ਕਰਦੇ ਨੇ ਉਹਨਾਂ ਤੋਂ ਖਰੀਦੀਏ। ਜਦੋਂ ਕਿਸਾਨ ਤਾਂ ਉੱਥੇ ਸਸਤੇ ਰੇਟ ਚੀਜ਼ ਵੇਚ ਕੇ ਆਉਂਦਾ ਅਤੇ ਰੇਹੜੀਆਂ 'ਤੇ ਘੁੰਮਦੀ ਘੁਮਾਉਂਦੀ ਉਹਦਾ ਦੁੱਗਣਾ ਤਿੱਗਣਾ ਰੇਟ ਹੋ ਜਾਂਦਾ। ਮਤਲਬ ਜੇ ਕਿਸਾਨ ਖੀਰਾ ਪੰਜ ਰੁਪਏ ਕਿੱਲੋ ਵੇਚ ਕੇ ਆਇਆ ਤਾਂ ਗਾਹਕ ਤੱਕ ਪਹੁੰਚਦੇ ਉਹ ਦਸ ਤੋਂ ਪੰਦਰਾਂ ਵੀਹ ਵੀ ਹੋ ਜਾਂਦਾ। ਸੋ ਇੱਕ ਤਾਂ ਕਿਸਾਨ ਨੂੰ ਪੈਸਾ ਬਣੇ ਅਤੇ ਇੱਕ ਫੈਮਿਲੀ ਫਾਰਮਰ ਤਿਆਰ ਕਰੋ। ਹਰੇਕ ਇਲਾਕੇ ਦੇ ਵਿੱਚ ਕਿਸਾਨ ਜ਼ਹਿਰ ਮੁਕਤ ਖੇਤੀ ਕਰਨ ਨੂੰ ਤਿਆਰ ਬੈਠੇ ਨੇ ਅਤੇ ਕਰ ਵੀ ਰਹੇ ਨੇ। ਸੋ ਉਹਨਾਂ ਕਿਸਾਨਾਂ ਨਾਲ ਸੰਪਰਕ ਕੀਤਾ ਜਾਵੇ, ਅਸੀਂ ਤੁਹਾਨੂੰ ਰੇਟ ਵਧੀਆ ਦੇਵਾਂਗੇ, ਤਾਂ ਕਿ ਜੇ ਤੁਸੀਂ ਭੋਜਨ ਸਹੀ ਖਾਓਗੇ ਤਾਂ ਸਿਹਤ ਵਧੀਆ ਬਣੂਗੀ। ਜੇ ਤੁਹਾਨੂੰ ਇਹੀ ਲੱਗਦਾ ਵੀ ਰੇਹੜੀ ਵਾਲਾ ਤੇਰਾ ਮੂਹਰੇ ਆ ਕੇ ਲੈ ਲਓ ਜਿਹੜਾ ਕੁਛ ਮਰਜ਼ੀ, ਤਾਂ ਉਹਦੀ ਕੋਈ ਗਰੰਟੀ ਨਹੀਂ ਹੁੰਦੀ ਵੀ ਇਹ ਜ਼ਹਿਰ ਮੁਕਤ ਹੈ ਜਾਂ ਕਿਵੇਂ ਆ। ਸੋ ਇੱਕ ਤਾਂ ਕਿਸਾਨਾਂ ਦੇ ਖੇਤਾਂ 'ਚੋਂ ਲੈਣ ਪਹੁੰਚੋ, ਸ਼ੁੱਧ ਹਵਾ ਮਿਲੂਗੀ। ਜੇ ਤੁਸੀਂ ਅੱਧਾ ਘੰਟਾ ਵੀਹ ਮਿੰਟ ਰਹਿੰਦੇ ਹੋ ਤਾਂ ਘੱਟੋ ਘੱਟ ਸ਼ੁੱਧ ਹਵਾ, ਜਿਹੜੀ ਹੁਣ ਸ਼ਹਿਰਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ੁੱਧ ਹਵਾ ਕਿਤੇ ਰਹੀ ਆ, ਕਿਉਂਕਿ ਦਰਖਤ ਜੇ ਹੈਗੇ ਨੇ ਤਾਂ ਪ੍ਰਦੂਸ਼ਣ ਦੀ ਵੀ ਕੋਈ ਕਮੀ ਨਹੀਂ। ਹੁਣ ਪਿੰਡਾਂ ਦਾ ਮਾਹੌਲ ਹੈ, ਉਰੇ ਰੁੱਖ ਤਾਂ ਬੇਹਿਸਾਬੇ ਨੇ, ਫਿਰ ਵੀ ਪ੍ਰਦੂਸ਼ਣ ਸ਼ਹਿਰਾਂ ਨਾਲੋਂ ਕਾਫੀ ਘੱਟ ਹੁੰਦਾ, ਕਿਉਂਕਿ ਨਾ ਤਾਂ ਪਿੰਡਾਂ 'ਚ ਕੋਈ ਵੱਡੀ ਇੰਡਸਟਰੀ ਹੁੰਦੀ ਆ, ਨਾ ਹੀ ਜ਼ਿਆਦਾ ਮਸ਼ੀਨਰੀ ਆ। ਪਰ ਇਹ ਵੀ ਨਹੀਂ ਮੈਂ ਕਹਿ ਸਕਦਾ ਪਿੰਡਾਂ 'ਚ ਮਸ਼ੀਨਰੀ ਘੁੰਮਦੀ ਨਹੀਂ, ਪਰ ਉਹਦਾ ਸਮੇਂ ਸਮੇਂ ਨਾਲ ਘੁੰਮਦੀ ਆ ਵੀ ਦਸ ਮਿੰਟ ਬਾਅਦ, ਵੀਹ ਮਿੰਟ ਬਾਅਦ। ਹੁਣ ਸ਼ਹਿਰਾਂ ਵਿੱਚ ਤਾਂ ਆਪਾਂ ਰੋਡ 'ਤੇ ਦੇਖੀਏ, ਸੜਕ ਪਾਰ ਕਰਨੀ ਔਖੀ ਹੋ ਜਾਂਦੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਜੋ ਇਸ ਸਮੇਂ ਆਪਣੇ ਆਪ ਨੂੰ, ਆਪਣੇ ਇਲਾਕੇ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਪੰਜਾਬ ਨੂੰ ਜੇ ਬਚਾਉਣਾ ਤੁਸੀਂ ਤਾਂ ਰੁੱਖ ਲਾਉਣੇ ਪੈਣਗੇ। ਜੇ ਰੁੱਖ ਨਹੀਂ ਲਾਵਾਂਗੇ ਤਾਂ ਫਿਰ ਹਸਪਤਾਲਾਂ ਦੇ ਵਿੱਚ ਲਾਈਨਾਂ 'ਚ ਖੜ੍ਹ ਕੇ ਧੱਕੇ ਖਾਵਾਂਗੇ, ਉੱਥੇ ਪੈਸੇ ਵੀ ਦੇਵਾਂਗੇ, ਸਿਹਤ ਵੀ ਖਰਾਬ ਹੋਊਗੀ। ਜੇ ਸੰਭਲ ਸਕਦੇ ਹਾਂ ਤਾਂ ਸੰਭਲ ਜਾਈਏ, ਵਾਤਾਵਰਨ ਬਚਾਈਏ। ਜੋ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਆ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਕੀ ਮਤਲਬ ਹੈ? ਜੇ ਅਸੀਂ ਇਹ ਗੱਲ ਦਾ ਮਤਲਬ ਹੀ ਨਹੀਂ ਸਮਝਿਆ, ਫਿਰ ਮੱਥਾ ਟੇਕਣ ਦਾ ਵੀ ਕੋਈ ਫਾਇਦਾ ਨਹੀਂ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ, ਆਪਣਾ ਜੋ ਪਾਵਨ ਗੁਰੂ ਹੈ, ਹਵਾ ਸ਼ੁੱਧ ਕਰੀਏ। ਵਾਤਾਵਰਨ ਦਾ ਤਾਪਮਾਨ ਜੋ ਵੱਧ ਰਿਹਾ ਇਹ ਰੁੱਖਾਂ ਨਾਲ ਕੰਟਰੋਲ ਹੋ ਸਕਦਾ। ਧਰਤੀ ਹਰੀ ਭਰੀ ਹੋਵੇ ਤਾਂ ਬਾਰਿਸ਼ਾਂ ਵਧਣਗੀਆਂ, ਨਹੀਂ ਤਾਂ ਅਸੀਂ ਇੱਕ ਬਿਮਾਰੀਆਂ ਵਾਲੇ ਵਾਤਾਵਰਨ ਵਿੱਚ ਜਾ ਰਹੇ ਹਾਂ ਅਤੇ ਹਰ ਘਰ ਮਰੀਜ਼ ਆ ਅਤੇ ਹਰ ਬੰਦਾ ਦੁਖੀ ਆ, ਟੈਨਸ਼ਨ ਆ, ਥਕੇਵਾਂ। ਸਿਰਫ ਇੱਕ ਚੀਜ਼ ਦੀ ਕਮੀ ਆ, ਰੁੱਖਾਂ ਦੀ। ਜੇ ਰੁੱਖ ਲਾ ਲਾਂਗੇ ਤਾਂ ਇੱਕ ਰੁੱਖ ਸੌ ਸੁੱਖ, ਬਜ਼ੁਰਗਾਂ ਦੀ ਕਹਾਵਤ ਦੇ ਅਨੁਸਾਰ ਆਪਾਂ ਉਹਦਾ ਲਾਭ ਲੈ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।